ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਇਵੇਂ ਜੀ, ਉਹਨੂੰ ਲਗਭਗ ਅੱਠ ਕਿਲੋ ਪਿਆਣਾ ਚਾਹੀਦਾ ਜੀ।
ਹਾਂਜੀ।
ਜ਼ਿਆਦਾ ਤੋਂ ਜ਼ਿਆਦਾ ਪਿਆਵਾਂਗੇ ਨਾ, ਤਾਂ ਵੀ ਦੁੱਧ ਅੱਗੇ ਜਾ ਕੇ ਬੰਦਾ ਮਿਸਤ ਬੜੀਆ ਚੰਗੀ ਤਰ੍ਹਾਂ ਆਊਗਾ ਜੀ।
ਨਹੀਂ, ਦੁੱਧ ਕਿੰਨਾ ਪਿਆਉਣਾ ਯਾਰ?
ਅੱਠ ਕਿਲੋ।
ਅੱਠ ਕਿਲੋ ਜੀ।
ਅੱਠ ਕਿਲੋ? ਤੇਰੀ ਗਾਂ ਥੱਲੇ ਛੇ ਕਿਲੋ ਆ।
ਹਿਸਾਬ ਨਾਲ ਜੀ, ਉਹਦੇ ਹਿਸਾਬ ਨਾਲ ਜੀ, ਜਿਵੇਂ ਗਾਂ ਜ਼ਿਆਦਾ ਹੈਗੀ ਹੈ, ਦੁੱਧ ਜਦੋਂ ਮਿਸ ਕਰੂਗਾ, ਬੱਚੇ ਨੂੰ ਦੁੱਧ ਸਹੀ ਮਿਲੂਗਾ ਨਾ ਤਾਂ ਤੌਰ ਤੇ। ਜਿਵੇਂ ਛੋਟਾ ਹੈ ਤੇ ਕਮ ਪਾਓ ਜਾਣਾ ਚਾਹੀਦਾ ਜੀ, ਤੇ ਵੱਡਾ ਹੈਗਾ ਉਹਨੂੰ ਜ਼ਿਆਦਾ ਪਿਆਓ।
ਸੋ ਕਹਿੰਦਾ ਵੀ ਛੋਟੇ ਨੂੰ ਛੋਟ ਥੋੜਾ ਤੇ ਵੱਡੇ ਨੂੰ ਜ਼ਿਆਦਾ। ਚਲੋ ਫਿਰ ਵੀ ਤਾੜੀਆਂ ਮਾਰੋ ਯਾਰ, ਕੋਈ ਗੱਲ ਨਹੀਂ, ਗੱਲ ਕਿਸੇ ਪਾਸੇ ਕੀਤੀ ਤਾਂ ਹੈ ਨਾ ਬੰਦੇ ਨੇ। ਹਾਂਜੀ ਭਾਜੀ, ਕੋਈ ਹੋਰ ਜਵਾਬ? ਆ ਜਾ ਯਾਰ, ਨੇੜੇ ਆ ਜਾ। ਇਹ ਕਹਿੰਦੇ ਜੀ ਦੋ ਕਿਲੋ ਪਿਆਉਣਾ ਚਾਹੀਦਾ ਬੱਚਾ, ਭਾਵੇਂ ਪੰਜਾਹ ਕਿਲੋ ਦਾ ਹੋਵੇ, ਭਾਵੇਂ ਵੀਹ ਦਾ ਹੋਵੇ, ਕਿ ਫਰਕ ਹੋਵੇ?
ਜ਼ਿਆਦਾ ਪੀਣ ਨਾਲ ਮੋਕ ਲੱਗ ਜਾਣੀ, ਬਿਮਾਰ ਹੋ ਜਾਣਾ।
ਕਹਿੰਦੇ ਵੀ ਅਸੀਂ ਤਾਂ ਜ਼ਿਆਦਾ ਪਿਆ ਕੇ ਵੇਖਿਆ, ਮੋਕ ਨਾਲ ਹੀ ਮਰ ਗਏ। ਸੋ ਬਾਈ ਦੇ ਨਾਲ ਵੀ ਤਾੜੀਆਂ ਮਾਰਦੇ ਯਾਰ, ਤੁਹਾਨੂੰ ਫੇਰ ਦੱਸਾਂਗੇ।
ਇੱਕ ਥਣ ਚੁੰਘਾਉਣਾ ਚਾਹੀਦਾ ਜੀ, ਚੌਥਾ ਹਿੱਸਾ।
ਸੋ ਇਹਨਾਂ ਨੇ, ਅਜੀਤ ਵਾਲਿਆਂ ਨੇ ਚੌਥਾ ਹਿੱਸਾ ਦੱਸਿਆ। ਚਲੋ ਅਸੀਂ ਹੋਰ ਡਾਕਟਰੀ ਸਾਹਿਬ ਨਾਲ ਇਹਨੂੰ ਹੋਰ ਨੇੜੇ ਲੈ ਕੇ ਜਾਵਾਂਗੇ। ਹਾਂ ਵੀ, ਆ ਜਾ ਕਾਕਾ ਐਨਕਾਂ ਵਾਲਿਆ, ਤੇਰਾ ਬਾਪੂ ਦੱਸੋ ਕਿ ਤੂੰ।
ਜਿਹੜਾ ਬੱਚੇ ਦਾ weight ਹੈਗਾ, ਉਹਦਾ ਦਸ ਪਰਸੈਂਟ ਹਿਸਾਬ।
ਤਾੜੀਆਂ ਮਾਰੋ ਯਾਰ, ਤਾਂ ਕਿ ਬਹੁਤ ਨੇੜੇ ਦਸ ਤੋਂ ਪੰਦਰਾਂ ਪਰਸੈਂਟ, ਘੱਟ ਤੋਂ ਘੱਟ ਦਸ ਪਰਸੈਂਟ ਨੇੜੇ ਆ ਜਾ ਯਾਰ। ਅਹ ਡਾਕਟਰ ਮਨਦੀਪ, ਡਾਕਟਰ ਮਨਦੀਪ।
ਹਾਂਜੀ ਡਾਕਟਰ ਸਾਹਿਬ।
ਹਾਂ ਹਾਂ, ਇਹਨੇ ਦਸ ਪਰਸੈਂਟ ਦੀ ਜਿਹੜੀ ਗੱਲ ਕੀਤੀ ਹੈ ਬਾਡੀ weight ਦੀ, ਬਹੁਤ ਹੀ ਅੱਛਾ ਜਵਾਬ ਦਿੱਤਾ। ਹਾਂਜੀ ਬਾਗ ਚੱਲ
ਇਨਾਮ ਇਨਾਮ ਦਵਾ ਦਿਓ ਜੀ ਇੱਕ ਵਾਰੀ ਇਹਨਾਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ,
ਜਿਹੜਾ ਵੀ ਜਵਾਬ ਦੇਣਾ, ਜੇ ਤੁਸੀਂ ਖੜੇ ਹੋ ਕੇ ਦਿਓਗੇ, ਤੁਹਾਡਾ ਸ਼ਕਲ ਵੀ ਲੋਕਾਂ ਤੱਕ ਜਾਏਗੀ।
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਜਿੰਨਾ ਵੀ ਬੱਚਾ ਦੁੱਧ ਪੀਂਦਾ, ਅਸੀਂ ਉਨਾ ਹੀ ਉਹਨੂੰ ਪਿਆ ਦਿੰਦੇ ਹਾਂ। ਪਿਆ ਆਪਦੇ ਆਪ ਹੀ ਦੁੱਧ ਛੱਡ ਦਿੰਦਾ, ਅਸੀਂ ਉਹਨੂੰ ਫੇਰ ਬੰਨ੍ਹਦੇ ਹਾਂ।
ਸੋ ਵਾਕਿਆ ਇਹ ਲਿਵ ਵੀ ਅਸੀਂ ਕਹਿੰਦੇ ਵੀ ਜਿੰਨਾ ਪਰ ਪਚਾ ਜਾਵੇ ਤੇ ਮੋਟਾ ਜਿਹਾ ਫਾਰਮੂਲਾ ਕਿ ਦਸ ਪਰਸੈਂਟ ਬੋਡੀ weight ਦਾ। ਬਹੁਤ ਅੱਛਾ ਜਵਾਬ ਦਿੱਤਾ। ਕਾਕਾ, ਤੂੰ ਕਿੰਨੀ ਆਈ ਵਰਕਰ ਦਾ ਨਹੀਂ? ਡਾਕਟਰ ਨਾਲ ਉਹੀ ਗੱਲ ਆ ਨਾ ਅਸੀਂ ਸੋਚ ਲ- ਪਰ ਬਹੁਤ ਵਧੀਆ ਗੱਲ ਆ ਕਿ ਤੂੰ ਸਿੱਖਿਆ ਤਾਂ ਹੈ ਨਾ।
ਚਲੋ ਇਨਾਮ ਦਵਾ ਦਿਓ ਜੀ।
ਆ ਜਾ ਕਾਕਾ। ਅਸੀਂ ਬੇਨਤੀ ਕਰਾਂਗੇ ਸਰਦਾਰ ਅੰਗਰੇਜ਼ ਸਿੰਘ ਬਰਾੜ ਇਸ ਤੋਂ ਬਾਅਦ ਸੰਗਤ ਨੂੰ ਮੁਖਾਤਬ ਹੋਣਗੇ ਔਰ ਅਸੀਂ ਜਿਹੜਾ ਇਹ ਇਨਾਮ ਹੈ ਅਹ ਇਹਨਾਂ ਨੂੰ ਅੱਛੇ ਜਵਾਬ ਵਾਸਤੇ। ਡਾਕਟਰ ਸਾਹਿਬ, ਦਿਓ ਜੀ। ਆ ਜਾਓ ਭਾਜੀ, ਆ ਜਾਓ, ਆ ਜਾਓ।